ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਉਸ ਕਾਲੇ ਦੌਰ ਦੀ ਜਦੋਂ ਸਿੱਖਾਂ ਦੇ ਉੱਤੇ ਬਹੁਤ ਜ਼ਿਆਦਾ ਜ਼ੁਲਮ ਹੋਏ। ਫਿਰ ਸਿੱਖਾਂ ਦੁਆਰਾ ਕਿਹੜੀ ਨੀਤੀ ਅਪਣਾਈ ਗਈ ਉਹਨਾਂ ਜ਼ੁਲਮਾਂ ਦਾ ਮੁਕਾਬਲਾ ਕਰਨ ਦੇ ਲਈ? ਉਹ ਨੀਤੀ ਸੀ ਕਿ ਇੱਕ ਵੱਡੀ ਸੈਨਾ ਤਿਆਰ ਕੀਤੀ ਜਾਏ, ਮੁਗਲਾਂ ਤੇ ਅਫਗਾਨਾਂ ਨੂੰ ਸਬਕ ਸਿਖਾਇਆ ਜਾਏ। ਉਹਦੇ ਵਿੱਚ ਸਿੱਖ ਕਾਮਯਾਬ ਹੋ ਜਾਂਦੇ ਆ। ਚਲੋ, ਮੈਂ ਤੁਹਾਨੂੰ ਲੜੀਵਾਰ ਉਸ ਦੇ ਬਾਰੇ 'ਚ ਜਾਣਕਾਰੀ ਦਿੰਦਾ ਹਾਂ। ਸਿੱਖਾਂ ਦੇ ਉੱਤੇ ਜ਼ੁਲਮ ਅਸਲ ਦੇ ਵਿੱਚ ਜਦੋਂ ਬੰਦਾ ਬਹਾਦਰ ਪੰਜਾਬ ਦੇ ਵਿੱਚ ਆਇਆ ਤੇ ਬੰਦੇ ਬਹਾਦਰ ਦੀ ਹਾਰ ਦੇ ਨਾਲ ਹੀ ਉਹਨਾਂ ਜ਼ੁਲਮਾਂ ਦੀ ਸ਼ੁਰੂਆਤ ਹੁੰਦੀ ਹੈ। ਸਿੱਖਾਂ ਨੂੰ ਫੜਿਆ ਜਾਣ ਲੱਗਿਆ, ਸਿਰਫ ਉਹਨਾਂ ਸਿੱਖਾਂ ਨੂੰ ਜਿਹੜੇ ਬਾਗੀ ਸੀਗੇ ਫੜਿਆ ਜਾਣ ਲੱਗਿਆ, ਉਹਨਾਂ ਨੂੰ ਮਾਰਿਆ ਜਾਣ ਲੱਗਿਆ। ਮਾਰਨ ਮੌਕੇ ਦੋ ਆਪਸ਼ਨ ਹੁੰਦੇ ਸੀਗੇ ਕਿ ਜਾਂ ਤਾਂ ਇਸਲਾਮ ਸਵੀਕਾਰ ਕਰ ਲਓ ਜਾਂ ਫਿਰ ਮੌਤ। ਪਰ ਕਿਸੇ ਵੀ ਸਿੱਖ ਨੇ ਇਸਲਾਮ ਸਵੀਕਾਰ ਨਹੀਂ ਕੀਤਾ, ਹਮੇਸ਼ਾ ਉਹਨਾਂ ਨੇ ਮੌਤ ਨੂੰ ਸਵੀਕਾਰ ਕੀਤਾ। ਹਜ਼ਾਰਾਂ ਲੋਕ ਜਿਹੜੇ ਹੈਗੇ ਆ ਮਾਰੇ ਜਾਣ ਲੱਗੇ, ਕਿਉਂਕਿ ਪਿੰਡਾਂ ਦੇ ਵਿੱਚ ਸਿੱਖਾਂ ਦੇ ਸਿਰਾਂ ਦੇ ਮੁੱਲ ਰੱਖੇ ਗਏ ਤੇ ਜਿਹੜੇ ਮੁਖਬਰ ਹੁੰਦੇ ਸੀਗੇ ਉਹ ਧੜਾ ਧੜ ਸਿੱਖਾਂ ਨੂੰ ਫੜਾਉਣ ਲੱਗੇ। ਤਾਂ ਸਿੱਖਾਂ ਦੇ ਕੋਲੇ ਇਹੋ ਆਪਸ਼ਨ ਬਚਿਆ ਕਿ ਹੁਣ ਉਹ ਜੰਗਲਾਂ ਦੇ ਵਿੱਚ ਲੁਕ ਜਾਣ। ਤਾਂ ਸਿੱਖ ਜਿਹੜੇ ਸੀਗੇ ਆਪਣੇ ਪਰਿਵਾਰਾਂ ਨੂੰ ਮੁਗਲਾਂ ਦੇ ਰਹਿਮੋ ਕਰਮ ਦੇ ਉੱਪਰ ਛੱਡ ਕੇ ਜੰਗਲਾਂ ਦੇ ਵਿੱਚ ਚਲੇ ਗਏ। ਇਹ ਸ਼ਿਵਾਲਿਕ ਪਹਾੜੀਆਂ ਦੇ ਨਾਲ ਬਹੁਤ ਜ਼ਿਆਦਾ ਜੰਗਲ ਹੈ ਹੁਸ਼ਿਆਰਪੁਰ, ਪਠਾਨਕੋਟ ਤੱਕ। ਇਹਨਾਂ ਤੋਂ ਇਲਾਵਾ ਪਟਿਆਲੇ ਦੇ ਏਰੀਏ 'ਚ ਬਹੁਤ ਜ਼ਿਆਦਾ ਜੰਗਲ ਹੈ, ਚੰਡੀਗੜ੍ਹ ਦੇ ਏਰੀਏ 'ਚ ਬਹੁਤ ਜ਼ਿਆਦਾ ਜੰਗਲ ਸੀਗਾ ਤੇ ਮਾਲਵੇ ਦੇ ਵਿੱਚ ਬਠਿੰਡਾ ਏਰੀਆ ਬਹੁਤ ਜ਼ਿਆਦਾ ਜੰਗਲ ਸੀ, ਜਾਂ ਉਹ ਕਾਹਨੂੰਵਾਨ ਛੰਭ ਦਾ ਬਹੁਤ ਵੱਡਾ ਏਰੀਆ ਸੀਗਾ, ਦਲਦਲ ਦਾ ਏਰੀਆ। ਇਹਨਾਂ ਸਾਰਿਆਂ ਦੇ ਵਿੱਚ ਲੁਕ ਜਾਂਦੇ ਸਨ। ਸੋ ਇਸ ਕਰਕੇ ਸਿੱਖ ਇਹਨਾਂ ਦੇ ਵਿੱਚ ਜਾਂਦੇ ਰਹੇ, ਪਰ ਸਿੱਖਾਂ ਦੇ ਉੱਤੇ ਜ਼ੁਲਮ ਰੁਕੇ ਨਹੀਂ, ਜ਼ੁਲਮ ਲਗਾਤਾਰ ਵਧਦੇ ਗਏ। ਸ਼ੁਰੂਆਤ ਵਿੱਚ ਇਸ ਕਰਕੇ ਸਿੱਖ ਉਹਦਾ ਮੁਕਾਬਲਾ ਨਹੀਂ ਕਰ ਸਕੇ ਬੰਦੇ ਬਹਾਦਰ ਦੇ ਮੌਤ ਤੋਂ ਬਾਅਦ, ਕਿਉਂਕਿ ਸਿੱਖ ਦੋ ਗਰੁੱਪਾਂ ਵਿੱਚ ਵੰਡੇ ਹੋਏ ਸੀਗੇ। ਇੱਥੋਂ ਤੱਕ ਕਿ ਸਿੱਖਾਂ ਦੇ ਬਹੁਤ ਸਾਰੇ ਜਿਹੜੇ ਲੋ ਮਤਲਬ ਸਿੱਖਾਂ ਦੇ ਵਿੱਚੋਂ ਬਹੁਤ ਸਾਰੇ ਜਿਹੜੇ ਸਿੱਖ ਸੀਗੇ ਉਹ ਮੁਗਲਾਂ ਦੀ ਮਦਦ ਵੀ ਕਰਦੇ ਸਨ, ਮੁਗਲਾਂ ਦੇ ਕੋਲ ਨੌਕਰੀ ਵੀ ਕਰਦੇ ਸੀਗੇ। ਤੇ ਸਿੱਖਾਂ ਦੇ ਦੋ ਦਲ ਬਣ ਗਏ, ਬੰਦਈ ਖਾਲਸਾ ਤੇ ਤੱਤ ਖਾਲਸਾ। ਤੇ ਫਿਰ ਗੁਰੂ ਗੋਬਿੰਦ ਸਿੰਘ ਜੀ ਦੀ ਧਰਮ ਪਤਨੀ ਬੀਬੀ ਸੁੰਦਰ ਕੌਰ ਜੀ ਨੂੰ ਦਿੱਲੀ ਪਤਾ ਲੱਗਿਆ ਕਿ ਸਿੱਖਾਂ ਦੇ ਵਿੱਚ ਗਰੁੱਪਿਜ਼ਮ ਬਣਿਆ ਹੋਇਆ ਹੈ, ਤੇ ਦਿੱਲੀ ਤੋਂ ਮਾਤਾ ਸੁੰਦਰੀ ਜੀ ਨੇ ਭਾਈ ਮਨੀ ਸਿੰਘ ਨੂੰ ਭੇਜਿਆ ਪੰਜਾਬ ਕਿ ਇਹਨਾਂ ਦੇ ਵਿੱਚ ਜਾ ਕੇ ਸਮਝੌਤਾ ਕਰਾਓ। ਸਤਾਰਾਂ ਸੌ ਇੱਕੀ ਦੇ ਵਿੱਚ ਦੋਨੋਂ ਦਲ ਜਿਹੜੇ ਹੈਗੇ ਆ ਅੰਮ੍ਰਿਤਸਰ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਇਕੱਠੇ ਕੀਤੇ ਗਏ ਤੇ ਉੱਥੇ ਹੀ ਜਿਹੜਾ ਹੈਗਾ ਉਹਨਾਂ 'ਚ ਸਮਝੌਤਾ ਕਰਾ ਦਿੱਤਾ ਗਿਆ। ਬੰਦਈ ਖਾਲਸੇ ਨੇ ਆਪਣੇ ਆਪ ਨੂੰ ਖਤਮ ਕਰ ਲਿਆ, ਆਪਣੀ ਹੋਂਦ ਜਿਹੜੀ ਹੈਗੀ ਆ ਉਹਨਾਂ ਨੇ ਤੱਤ ਖਾਲਸਾ ਦੇ ਵਿੱਚ ਸ਼ਾਮਲ ਕਰ ਲਏ ਆਪਣੇ ਸਾਰੇ ਵਿਅਕਤੀ ਤੇ ਤੱਤ ਖਾਲਸਾ ਅੱਗੇ ਵਧਦਾ ਗਿਆ। ਫਿਰ ਅਬਦੁਲ ਸਮੁੱਦ ਖਾਂ ਜੋ ਲਾਹੌਰ ਦਾ ਗਵਰਨਰ ਸੀਗਾ, ਉਹ ਫੇਲ ਹੋ ਗਿਆ। ਉਹਦੀ ਥਾਂ ਤੇ ਜ਼ਕਰੀਆ ਖਾਂ ਆਇਆ, ਉਹਦਾ ਬੇਟਾ। ਤੇ ਜ਼ਕਰੀਆ ਖਾਂ ਸ਼ੁਰੂਆਤ ਵਿੱਚ ਬਹੁਤ ਜ਼ਿਆਦਾ ਸਖਤ ਸੀਗਾ, ਪਰ ਫਿਰ ਉਸ ਨੂੰ ਅਹਿਸਾਸ ਹੋਇਆ ਕਿ ਸਖਤੀ ਦਾ ਤਾਂ ਕੋਈ ਫਾਇਦਾ ਹੈ ਨਹੀਂਗਾ ਤੇ ਸਿੱਖ ਜਿਹੜੇ ਹੈਗੇ ਆ ਫੇਰ ਨਹੀਂ ਰੁਕਦੇ ਗੜਬੜ ਕਰਨ ਤੋਂ। ਇਸ ਕਰਕੇ ਫੇਰ ਉਸਨੇ ਆਪਣੀ ਪਾਲਿਸੀ ਨੂੰ ਬਦਲਿਆ, ਪਾਲਿਸੀ ਦੇ ਵਿੱਚ ਥੋੜ੍ਹੀ ਨਰਮਾਈ ਲਿਆਂਦੀ, ਭਾਵ ਮਿੱਤਰਤਾ ਵਾਲੀ ਆਫਰ ਜਿਹੜੀ ਹੈ ਸਿੱਖਾਂ ਨੂੰ ਦਿੱਤੀ ਗਈ। ਸਤਾਰਾਂ ਸੌ ਤੇਤੀ ਦੇ ਵਿੱਚ ਸਿੱਖਾਂ ਦੇ ਵਿੱਚ ਅਤੇ ਲਾਹੌਰ ਦੇ ਗਵਰਨਰ ਜ਼ਕਰੀਆ ਖਾਂ 'ਚ ਸਮਝੌਤਾ ਹੋ ਗਿਆ। ਸਿੱਖਾਂ ਨੇ ਸ਼ਾਂਤੀ ਪਸੰਦ ਜੀਵਨ ਬਤੀਤ ਕਰਨਾ ਪ੍ਰਵਾਨ ਕਰ ਲਿਆ ਤੇ ਮੁਗਲਾਂ ਨੇ ਸਖਤੀ ਕਰਨੀ ਜਿਹੜੀ ਹੈਗੀ ਆ ਬੰਦ ਕਰ ਦਿੱਤੀ। ਸਿੱਖਾਂ ਨੂੰ ਇੱਕ ਲੱਖ ਰੁਪਏ ਦੀ ਜੰਗੀਰ ਦਿੱਤੀ ਗਈ, ਇੱਕ ਖਿਤਾਬ ਦਿੱਤਾ ਗਿਆ ਨਵਾਬ ਦਾ ਤੇ ਕਪੂਰ ਸਿੰਘ ਨੂੰ ਨਵਾਬ ਦਾ ਖਿਤਾਬ ਦਿੱਤਾ ਦੇ ਦਿੱਤਾ ਗਿਆ। ਹੁਣ ਕਪੂਰ ਸਿੰਘ ਸਤਾਰਾਂ ਸੌ ਤੇਤੀ ਦੇ ਵਿੱਚ ਸਿੱਖਾਂ ਦਾ ਇੱਕ ਵਧੀਆ ਧਾਰਮਿਕ ਤੇ ਸੈਨਿਕ ਨੇਤਾ ਬਣ ਗਿਆ। ਤੇ ਫਿਰ ਕਪੂਰ ਸਿੰਘ ਨੇ ਹੀ ਇਹ ਤਰੀਕਾ ਜਿਹੜਾ ਅਪਣਾਇਆ ਕਿ ਸਿੱਖਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਸੈਨਿਕੀਕਰਨ ਦੀ ਬਹੁਤ ਜ਼ਿਆਦਾ ਲੋੜ ਹੈਗੀ ਹੈ। ਸੋ ਇਸ ਕਰਕੇ ਸਤਾਰਾਂ ਸੌ ਚੌਂਤੀ 'ਚ ਦੋ ਦਲ ਜਿਹੜੇ ਆ ਵੱਡੇ ਬਣਾਏ ਗਏ, ਇੱਕ ਸੀ ਬੁੱਢਾ ਦਲ, ਇੱਕ ਸੀ ਤਰਨਾ ਦਲ। ਬੁੱਢਾ ਦਲ ਦਾ ਮਤਲਬ ਸੀ ਧਰਮ ਪ੍ਰਚਾਰ ਕਰਨਾ ਤੇ ਬੱਚਿਆਂ ਦਾ ਰਾਖੀ ਕਰਨਾ, ਧਾਰਮਿਕ ਸਥਾਨਾਂ ਦੀ ਰਾਖੀ ਕਰਨਾ, ਤੇ ਤਰਨਾ ਦਲ ਜਿਹੜਾ ਸੀ ਉਹਦਾ ਕੰਮ ਸੀ ਲੜਨਾ, ਕਿ ਜਿੱਥੇ ਕਿਤੇ ਜ਼ੁਲਮ ਹੁੰਦਾ ਹੈ ਸਿੱਖਾਂ ਦੇ ਅਗੇਂਸਟ ਉੱਥੇ ਉਹਦਾ ਮੁਕਾਬਲਾ ਕੀਤਾ ਜਾਏ। ਫਿਰ ਉਸ ਤਰਨਾ ਦਲ ਦੇ ਅੱਗੇ ਪੰਜ ਜਥੇ ਬਣਾਏ ਗਏ। ਉਹਨਾਂ ਪੰਜ ਜਥਿਆਂ ਦੇ ਪੰਜ ਜਿਹੜੇ ਜਥੇਦਾਰ ਥਾਪੇ ਗਏ। ਹਰੇਕ ਜਥੇ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਦੋ ਕੁ ਹਜ਼ਾਰ ਦੇ ਲਗਭਗ ਸੈਨਿਕ ਹੁੰਦੇ ਸੀ। ਸੋ ਇਸ ਤਰ੍ਹਾਂ ਸਤਾਰਾਂ ਸੌ ਚੌਂਤੀ 'ਚ ਦਸ ਹਜ਼ਾਰ ਦੇ ਲਗਭਗ ਸੈਨਿਕ ਜਿਹੜੇ ਹੈਗੇ ਆ ਇਕੱਠੇ ਕੀਤੇ ਗਏ। ਫਿਰ ਅੱਗੇ ਇਹਨਾਂ ਦੀ ਗਿਣਤੀ ਵੱਧਦੀ ਜਾਂਦੀ ਹੈ। ਸਤਾਰਾਂ ਸੌ ਚੌ ਉਨਤਾਲੀ ਦੇ ਵਿੱਚ ਜਦੋਂ ਨਾਦਰ ਸ਼ਾਹ ਨੇ ਭਾਰਤ ਉੱਤੇ ਹਮਲਾ ਕੀਤਾ ਤਾਂ ਇਹਨਾਂ ਸੈਨਿਕ ਜਥਿਆਂ ਨੇ ਉਸ ਦਾ ਬਹੁਤ ਨੁਕਸਾਨ ਕੀਤਾ। ਤੇ ਫਿਰ ਸਤਾਰਾਂ ਸੌ ਪੰਤਾਲੀ 'ਚ ਜ਼ਕਰੀਆ ਖਾਂ ਦੀ ਮੌਤ ਹੋ ਜਾਂਦੀ ਹੈ। ਇਹਨਾਂ ਸੈਨਿਕ ਜਥਿਆਂ ਦੀ ਗਿਣਤੀ ਪੰਜ ਤੋਂ ਵੱਧ ਕੇ ਪੱਚੀ ਹੋ ਗਈ। ਇਸੇ ਦਰਮਿਆਨ ਪੱਚੀ ਤੋਂ ਵੱਧ ਕੇ ਸਤਾਰਾਂ ਸੌ ਸੰਤਾਲੀ ਤੱਕ ਪਹੁੰਚਦੇ ਪਹੁੰਚਦੇ ਇਹਨਾਂ ਦੀ ਗਿਣਤੀ ਪੈਂਹਠ ਹੋ ਗਈ। ਭਾਵ ਪੰਜਾਬ ਦੇ ਵਿੱਚ ਪੈਂਹਠ ਜਥੇ ਜਿਹੜੇ ਹੈਗੇ ਆ ਉਹ ਮੁਗਲਾਂ ਦੇ ਅਗੇਂਸਟ ਕੰਮ ਕਰ ਰਹੇ ਸਨ। ਫਿਰ ਉਸ ਸਮੇਂ ਨਵਾਬ ਕਪੂਰ ਸਿੰਘ ਨੂੰ ਮਹਿਸੂਸ ਹੋਇਆ ਕਿ ਪੈਂਹਠ ਜਥੇ ਹੈਗੇ ਆ, ਕਿਉਂ ਨਾ ਇਹਨਾਂ ਸਾਰਿਆਂ ਜਥਿਆਂ ਨੂੰ ਇੱਕ ਕਰ ਦਿੱਤਾ ਜਾਏ, ਇੱਕ ਸੈਨਾਪਤੀ ਦੇ ਅਧੀਨ ਕੀਤਾ ਜਾਏ। ਤੇ ਸਤਾਰਾਂ ਸੌ ਅਠਤਾਲੀ ਦੇ ਵਿੱਚ ਵਿਸਾਖੀ ਨੂੰ ਇਹਨਾਂ ਸਾਰੇ ਸੈਨਿਕ ਜਥਿਆਂ ਨੂੰ ਬੁਲਾਇਆ ਗਿਆ, ਸਾਰੇ ਸਿੱਖ ਨੇਤਾਵਾਂ ਨੂੰ ਬੁਲਾਇਆ ਗਿਆ ਨਵਾਬ ਕਪੂਰ ਸਿੰਘ ਦੁਆਰਾ। ਤੇ ਉੱਥੇ ਫਿਰ ਅੰਮ੍ਰਿਤਸਰ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਕਿ ਜਿੰਨੇ ਵੀ ਜਥੇ ਹੈਗੇ ਆ ਅੱਜ ਤੋਂ ਬਾਅਦ ਉਹ ਭੰਗ ਕੀਤੇ ਜਾਂਦੇ ਆ, ਉਹਨਾਂ ਦੀ ਥਾਂ ਤੇ ਇੱਕ ਜਥਾ ਹੋਏਗਾ ਦਲ ਖਾਲਸਾ।
ਉਹਦਾ ਇੱਕ ਹੀ ਸੈਨਾਪਤੀ ਹੋਏਗਾ। ਉਹ ਬਣਾਇਆ ਗਿਆ ਜੱਸਾ ਸਿੰਘ ਆਹਲੂਵਾਲੀਆ, ਜਿਹੜਾ ਕਿ ਨਵਾਬ ਕਪੂਰ ਸਿੰਘ ਦੇ ਅੰਡਰ ਹੀ ਪਹਿਲਾਂ ਕੰਮ ਕਰਦਾ ਸੀ। ਅਤੇ ਫਿਰ ਜੱਸਾ ਸਿੰਘ ਆਹਲੂਵਾਲੀਏ ਦੇ ਅੰਡਰ, ਕਿਉਂਕਿ ਹੁਣ ਇੰਨੀ ਵੱਡੀ ਸੈਨਾ ਨੂੰ ਇੱਕ ਥਾਂ 'ਤੇ ਰੱਖਣਾ ਬਹੁਤ ਔਖਾ ਸੀਗਾ, ਸੋ ਇਸ ਕਰਕੇ ਉਹਦੇ ਅੰਡਰ ਬਾਰਾਂ ਜਥੇ ਬਣਾ ਦਿੱਤੇ ਗਏ। ਕੁਝ ਇਤਿਹਾਸਕਾਰ ਗਿਆਰਾਂ ਕਹਿੰਦੇ ਹੈਗੇ ਆ, ਮਤਲਬ ਗਿਆਰਾਂ ਜਾਂ ਬਾਰਾਂ ਜਥੇ ਜਿਹੜੇ ਆ ਬਣਾਏ ਗਏ, ਉਹਨਾਂ ਦੇ ਆ ਅਲੱਗ-ਅਲੱਗ ਇਲਾਕੇ ਦੇ ਦਿੱਤੇ ਗਏ। ਜਿਵੇਂ ਫੁਲਕੀਆ ਜਥਾ ਸੀਗਾ, ਪਟਿਆਲੇ ਦੇ ਇਲਾਕੇ 'ਚ ਕੰਮ ਕਰਦਾ ਸੀ। ਇਸੇ ਤਰ੍ਹਾਂ ਕਰੋੜ ਸਿੰਘੀਆ ਜਥਾ ਅੰਬਾਲੇ ਦੇ ਇਲਾਕੇ 'ਚ ਕੰਮ ਕਰਦਾ ਸੀਗਾ, ਆਹਲੂਵਾਲੀਆ ਕਪੂਰਥਲੇ ਦੇ ਇਲਾਕੇ 'ਚ ਕੰਮ ਕਰਦਾ ਸੀ ਅਤੇ ਭੰਗੀ ਜਿਹੜੇ ਹੈਗੇ ਆ ਲਾਹੌਰ ਅੰਮ੍ਰਿਤਸਰ ਦੇ ਵਿੱਚ। ਇਹ ਸਾਰੇ ਜਥੇ ਜਿਹੜੇ ਆ ਅਲੱਗ-ਅਲੱਗ ਖੇਤਰਾਂ ਦੇ ਵਿੱਚ ਕੰਮ ਕਰਦੇ ਸਨ। ਇਹਨਾਂ ਦਾ ਆਪਣਾ ਇੱਕ ਨੇਤਾ ਹੁੰਦਾ ਸੀ, ਆਪਣੀ ਇੱਕ ਸੈਨਾ ਹੁੰਦੀ ਸੀਗੀ, ਆਪਣਾ ਨਗਾਰਾ, ਸਾਰਾ ਕੁਝ ਆਪਣਾ ਆਪਣਾ ਸੀ। ਪਰ ਇਹਨਾਂ 'ਚ ਆਪਸੀ ਸਹਿਯੋਗ ਇੰਨਾ ਜ਼ਿਆਦਾ ਸੀਗਾ ਕਿ ਜਦੋਂ ਕੋਈ ਸਾਂਝਾ ਹਮਲਾ ਕਰਨਾ ਹੁੰਦਾ ਸੀ ਤਾਂ ਇਹ ਸਾਰੇ ਜੱਸਾ ਸਿੰਘ ਆਹਲੂਵਾਲੀਏ ਦੇ ਕਮਾਂਡ ਹੇਠ ਇਕੱਠੇ ਹੋ ਕੇ ਹਮਲਾ ਕਰਦੇ ਸਨ। ਇਹਨਾਂ ਦੀ ਸੈਨਾ ਬਾਰੇ ਮੰਨਿਆ ਜਾਂਦਾ ਹੈ ਕਿ ਚਾਲੀ ਤੋਂ ਪੰਜਾਹ ਹਜ਼ਾਰ ਤੱਕ ਸੈਨਾ ਜਿਹੜੀ ਹੈ ਸਤਾਰਾਂ ਸੌ ਅਠਤਾਲੀ 'ਚ ਨੇ ਉਹ ਦਲ ਖਾਲਸਾ ਦੇ ਵਿੱਚ ਸ਼ਾਮਲ ਸੀ। ਸੋ ਇਸੇ ਕਰਕੇ ਦਲ ਖਾਲਸਾ ਜਿਹੜਾ ਸੀਗਾ, ਇਹ ਬਹੁਤ ਵਧੀਆ ਤਰੀਕੇ ਦੇ ਨਾਲ ਇਹਨੇ ਜਿੱਥੇ ਮੁਗਲਾਂ ਨੂੰ ਪੰਜਾਬ ਦੇ ਵਿੱਚੋਂ ਹਰਾਇਆ, ਉਹਨਾਂ ਨੂੰ ਖਤਮ ਕਰ ਦਿੱਤਾ, ਉੱਥੇ ਜਦੋਂ ਅਹਿਮਦ ਸ਼ਾਹ ਅਬਦਾਲੀ ਹਮਲੇ ਕਰਦਾ ਸੀਗਾ, ਉਹਦਾ ਮੁਕਾਬਲਾ ਵੀ ਇਹ ਬਾਖੂਬੀ ਕਰਦੇ ਰਹੇ। ਇੱਥੋਂ ਤੱਕ ਕਿ ਸਤਾਰਾਂ ਸੌ ਬਾਹਠ ਦੇ ਵਿੱਚ ਇਹਨਾਂ ਨੇ ਸਭ ਤੋਂ ਪਹਿਲਾਂ ਇਸ ਜਥਿਆਂ ਨੇ ਲਾਹ ਆਪਣੇ ਸਰਹੰਦ ਉੱਤੇ ਅਟੈਕ ਕੀਤਾ। ਉੱਥੋਂ ਦਾ ਜਿਹੜਾ ਜੈਨ ਖਾਂ ਸੀ, ਉਹ ਤੋਂ ਪੰਜਾਹ ਹਜ਼ਾਰ ਰੁਪਈਆ ਅਧੀਨਤਾ ਸਵੀਕਾਰ ਕਰਾ ਕੇ ਲਿਆ ਗਿਆ। ਫਿਰ ਇਹਨਾਂ ਨੇ ਅਕਤੂਬਰ ਸਤਾਰਾਂ ਸੌ ਬਾਹਠ 'ਚ ਅਹਿਮਦ ਸ਼ਾਹ ਅਬਦਾਲੀ ਨੂੰ ਅੰਮ੍ਰਿਤਸਰ ਦੇ ਵਿੱਚ ਹਰਾਇਆ ਅਤੇ ਸਤਾਰਾਂ ਸੌ ਤਰੇਹਠ ਦੇ ਵਿੱਚ ਇਹੀ ਜਥੇ ਜਿਹੜੇ ਸੀਗੇ, ਇਹਨਾਂ ਨੇ ਸਰਹੰਦ ਨੂੰ ਤਹਿਸ ਨਹਿਸ ਕਰ ਦਿੱਤਾ। ਉਹ ਤੋਂ ਬਾਅਦ ਅਬਦਾਲੀ ਫੇਰ ਇੱਥੇ ਅਟੈਕ ਕਰਦਾ ਗਿਆ, ਵਾਰ-ਵਾਰ ਉਸ ਨੂੰ ਤੰਗ ਪਰੇਸ਼ਾਨ ਕਰਦੇ ਗਏ। ਪਰ ਜਦੋਂ ਅਬਦਾਲੀ ਦੇ ਹਮਲੇ ਰੁਕ ਗਏ ਤਾਂ ਇਹੀ ਜਥੇ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਕੰਮ ਕਰ ਰਹੇ ਸਨ, ਵਿਚਰ ਰਹੇ ਸੀਗੇ, ਇਹ ਉਹਨਾਂ ਇਲਾਕਿਆਂ ਦੇ ਵਿੱਚ ਹੀ ਇਹਨਾਂ ਨੇ ਆਪਣਾ ਰਾਜ ਸ਼ੁਰੂ ਕਰ ਦਿੱਤਾ ਅਤੇ ਫੇਰ ਹੋਂਦ ਵਿੱਚ ਆਈਆਂ ਬਾਰਾਂ ਮਿਸਲਾਂ। ਭਾਵ ਉਹ ਲੋਕ ਜਿਹੜੇ ਕੱਲ੍ਹ ਤੱਕ ਬਾਗੀ ਕਿਹਾ ਜਾਂਦਾ ਸੀਗਾ, ਅੱਜ ਉਹ ਛੋਟੇ ਛੋਟੇ ਇਲਾਕਿਆਂ ਦੇ ਰਾਜੇ ਬਣ ਗਏ। ਅਤੇ ਇਹ ਮਿਸਲਾਂ ਜਿਹੜੀਆਂ ਸੀਗੀਆਂ, ਇਹਨਾਂ ਦੇ ਬਾਰੇ 'ਚ ਮੰਨਿਆ ਜਾਂਦਾ ਕਿਉਂਕਿ ਇੱਕੋ ਸਮੇਂ 'ਚ ਹੋਂਦ ਵਿੱਚ ਨਹੀਂ ਆਈਆਂ ਸੀਗੀਆਂ। ਜਿਵੇਂ ਕਿ ਫੁਲਕੀਆ ਮਿਸਲ ਹੈਗੀ ਆ, ਇਹ ਤਾਂ ਸਤਾਰਾਂ ਸੌ ਤੇਤੀ ਚੌਂਤੀ ਦੇ ਵਿੱਚ ਹੀ ਬਰਨਾਲੇ ਤੋਂ ਸ਼ੁਰੂ ਹੋ ਗਈ ਸੀਗੀ ਅਤੇ ਕਈ ਹੋਰ ਮਿਸਲਾਂ ਜਿਹੜੀਆਂ ਹੈਗੀਆਂ, ਕੋਈ ਸਤਾਰਾਂ ਸੌ ਪੰਜਾਹ 'ਚ, ਕੋਈ ਸੱਠ 'ਚ, ਕੋਈ ਸੱਤਰ 'ਚ, ਇਸ ਤਰ੍ਹਾਂ ਹੋਂਦ ਵਿੱਚ ਆਈਆਂ ਅਤੇ ਇਹ ਰਾਜ ਕਰਦੀਆਂ ਗਈਆਂ। ਸਤਾਰਾਂ ਸੌ ਨੜਿਨਵੇਂ ਤੱਕ ਇਹਨਾਂ ਨੇ ਰਾਜ ਕੀਤਾ ਹੈ। ਫਿਰ ਰਣਜੀਤ ਸਿੰਘ ਦਾ ਉਥਾਨ ਹੁੰਦਾ ਹੈ ਅਤੇ ਕੁਝ ਮਿਸਲਾਂ ਰਣਜੀਤ ਸਿੰਘ ਨੇ ਆਪਣੇ ਕਬਜ਼ੇ 'ਚ ਕਰ ਲਈਆਂ ਅਤੇ ਕੁਝ ਮਿਸਲਾਂ ਜਿਹੜੀਆਂ ਸਤਲੁਜ ਤੋਂ ਪਾਰ ਸੀਗੀਆਂ, ਉਹ ਬਚ ਗਈਆਂ ਅਤੇ ਉਹਨਾਂ ਦਾ ਰਾਜ ਜਿਹੜਾ ਹੈਗਾ ਉੱਨੀ ਸੌ ਅਠਤਾਲੀ ਤੱਕ ਚੱਲਿਆ।
ਮੇਰਾ ਆਪਣਾ ਪਿੰਡ ਨਾਭਾ ਸਟੇਟ ਦੇ ਵਿੱਚ ਸੀ, ਫੁਲਕਿਆ ਰਿਆਸਤ ਵਿੱਚ, ਅਤੇ ਉਹ ਵੀ ਉੱਨੀ ਸੌ ਅਠਤਾਲੀ ਤੱਕ ਚੱਲੀ ਅਤੇ ਉੱਨੀ ਸੌ ਅਠਤਾਲੀ ਦੇ ਵਿੱਚ ਫਿਰ ਉਹ ਭਾਰਤ ਦੇ ਵਿੱਚ ਉਹਨਾਂ ਦਾ ਵਿਲਨ ਹੋ ਗਿਆ ਅਤੇ ਸਾਰੀਆਂ ਰਿਆਸਤਾਂ ਜਿਹੜੀਆਂ ਹੈਗੀਆਂ ਭਾਰਤ ਵਿੱਚ ਮਿਲਾ ਦਿੱਤੀਆਂ ਗਈਆਂ। ਇਹ ਸੀਗਾ ਦਲ ਖਾਲਸਾ ਦਾ ਇਤਿਹਾਸ ਅਤੇ ਸਿੱਖ ਇਤਿਹਾਸ ਦੇ ਉੱਤੇ ਉਹਦਾ ਕੀ ਪ੍ਰਭਾਵ ਪਿਆ, ਉਹਦੇ ਬਾਰੇ ਮੈਂ ਆਪ ਜੀ ਨੂੰ ਜਾਣਕਾਰੀ ਦਿੱਤੀ ਹੈ। ਅਤੇ ਆਪਣੇ ਬੱਚਿਆਂ ਨੂੰ ਜ਼ਰੂਰ ਇਸ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਰਿਹਾ ਕਰੋ ਤਾਂ ਕਿ ਸਾਨੂੰ ਆਪਣੀ ਗੌਰਵਮਈ ਹਿਸਟਰੀ ਜਿਹੜੀ ਹੈਗੀ ਆ ਉਹਦੇ 'ਤੇ ਮਾਣ ਹੋਵੇ। ਅਤੇ ਇਹਦੇ ਨਾਲ ਹੀ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਪ੍ਰੋਵਾਈਡ ਕਰਾਉਂਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।